ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਦਸ ਵਜੇ ਦਾ, ਦਸ ਵੱਜ ਚੁੱਕੇ ਨੇ। ਖਾਣੇ ਦਾ ਕੰਮ ਹੋ ਗਿਆ ਫਿਨਿਸ਼, ਕਿਚਨ ਸਾਫ਼ ਕਰਨ ਵਾਲੀ ਰਹਿ ਗਈ ਮੇਰੀ। ਦੇਖਦੀ ਮੈਂ ਆ ਕੇ ਕਰ ਦੂੰ, ਜੇ ਮੰਮੀ ਨੇ ਕਰਤੀ ਠੀਕ ਆ, ਨਹੀਂ ਕਰੀ ਤਾਂ ਮੈਂ ਆ ਕੇ ਕਰ ਦੂੰਗੀ। ਅਸੀਂ ਚੱਲੇ ਹਾਂ ਮਾਨਸਾ, ਮੈਨੂੰ ਥੋੜ੍ਹਾ ਜਿਹਾ ਕੰਮ ਸੀਗਾ, ਦਵਿੰਦਰ ਨੇ ਜਾਣਾ ਸੀ, ਮੈਨੂੰ ਕਹਿੰਦਾ ਆਇਆ ਤੂੰ ਵੀ ਤਿਆਰ ਹੋਏ ਨਾਲ ਹੀ ਮੇਰੇ ਚੱਲ ਵੜ। ਕੱਪੜੇ ਮੈਂ ਧੋ ਕੇ ਸੁੱਕਣੇ ਪਾਏ ਪਏ ਨੇ, ਕੱਪੜੇ ਸਵੇਰੇ ਮਾਰਨਿੰਗ 'ਚ ਹੀ ਧੋਤੇ ਸੀ ਪਰ ਸੁੱਕਣੇ ਹੁਣ ਪਾ ਕੇ ਆਈ ਹਾਂ। ਅੱਜ ਧੁੱਪ ਲੇਟ ਨਿਕਲੂਗੀ ਕਿਉਂਕਿ ਧੁੰਦ ਸੀ ਸੁਬਾਹ, ਹੁਣ ਨਿਕਲ ਰਹੀ ਹੈ, ਸੂਰਜ ਹੁਣ ਨਿਕਲ ਰਿਹਾ। ਹੁਣ ਚੱਲੇ ਹਾਂ ਮਾਨਸਾ, ਥੋੜ੍ਹੇ ਜਿਹੇ ਇੱਕ ਦੋ ਕੰਮ ਸੀਗੇ। ਇੱਕ ਤਾਂ ਮੈਨੂੰ ਮੈਂ ਸੁਨਿਆਰੇ ਜਾਣਾ ਸੀ, ਮੈਂ ਆਪਣਾ ਨੈਕਲਸ ਠੀਕ ਕਰਵਾਉਣਾ ਸੀਗਾ। ਦਵਿੰਦਰ ਕਹਿੰਦੇ ਕਰਵਾ ਲਿਆ ਆਇਆ ਫਿਰ ਮੈਂ ਘੋਲ ਹੋ ਜੂਗੀ। ਮੈਂ ਕਿਹਾ ਚਲੋ ਜਿਹੜਾ ਕੰਮ ਹੋ ਜੂਗੀ ਵਧੀਆ। ਔਰ ਇਸ ਤੋਂ ਬਾਅਦ ਘਰੇ ਵੀ ਅੱਜ ਕੋਈ ਖਾਸ ਕੰਮ ਨਹੀਂ ਸੀ, ਕੰਮ ਤਾਂ ਹੈਗੇ ਨੇ, ਕੰਮ ਤਾਂ ਖਤਮ ਨਹੀਂ ਹੋਣਾ। ਮੈਂ ਕਿਹਾ ਚਲੋ ਜਾਈ ਆਵਾਂ, ਨਿੱਕੇ ਮੋਟੇ ਇੱਕ ਦੋ ਹੋਰ ਕੰਮ ਨੇ। ਇੱਕ ਕੇਨੀ ਵਗੈਰਾ ਚਾਹੀਦੀ ਹੁੰਦੀ ਹੈ, ਜਿਵੇਂ ਚਾਹ ਚੂਹ ਜਾਂਦੀ ਖੇਤ, ਉਹ ਲੈ ਕੇ ਆਉਣੀ ਆ, ਇਹ ਕੰਮ ਨੇ। ਇੱਕ ਹੋਰ ਇੱਕ ਅੱਧਾ ਕੰਮ ਹੋਰ ਹੋਊਗਾ। ਅਤੇ ਹੁਣ ਚੱਲਦੇ ਹਾਂ ਮਾਨਸਾ। ਬਹੁਤ ਫਟਾਫਟ ਜਲਦੀ ਜਲਦੀ 'ਚ ਮੈਂ ਤਿਆਰ ਹੋਈ ਹਾਂ। ਖਾਣਾ ਖੂਣਾ ਤਾਂ ਆਇਆ, ਮੈਂ ਸਬਜ਼ੀ ਸੁਬਜ਼ੀ ਕੁਛ ਬਣਾਈ ਨਹੀਂ ਸਵੇਰੇ, ਰਾਤ ਵਾਲੀ ਦਾਲ ਪਈ ਸੀ, ਉਸ ਨਾਲ ਖਾ ਲਿਆ ਫੁਲਕਾ। ਦਵਿੰਦਰ ਕਰ ਰਹੇ ਨੇ ਵੇਟ। ਇੱਧਰ ਮੈਂ ਚੇਅਰਸ ਉੱਪਰ ਆਈ ਰੱਖ ਦੇਣੀ ਹੁੰਦੀ ਆ, ਦੇਖੋ ਬੈੱਡ ਉੱਪਰ ਪਈਆਂ ਨੇ ਚੇਅਰਸ। ਮੈਂ ਕਿਹਾ ਫਿਰ ਹੈਲਪਰ ਨੂੰ ਪੋਚਾ ਲਾਉਣਾ ਸੌਖਾ ਹੋ ਜਾਊਗਾ, ਉੱਥੇ ਅੱਛੀ ਤਰ੍ਹਾਂ ਪੋਚਾ ਲੱਗ ਜਾਂਦਾ ਫਿਰ ਨੀਚੇ। ਚਲੋ ਜੀ ਚੱਲੀਏ ਫਿਰ। ਆਹ ਫਾਟਕ ਬੰਦ ਆ ਬੰਦ, ਜਦੋਂ ਵੀ ਆਓ ਬੰਦ ਹੀ ਮਿਲਦਾ। ਅੱਜ ਤਾਂ ਕੁਦਰਤੀ ਟ੍ਰੇਨ ਆ ਗਈ, ਹੁਣ ਕੁਝ ਨਾਲ ਦੀ ਨਾਲ ਇੱਕ ਟ੍ਰੇਨ ਹੋਰ ਆਊ।
ਕੀ ਪਤਾ ਹੁਣ ਟ੍ਰੇਨ ਹੋਰ ਆ ਜੇ ਇੱਥੇ ਕੀ।
ਇਹ ਤੇ ਹਮੇਸ਼ਾ ਖੜਨਾ ਪੈਂਦਾ ਹੁੰਦਾ ਇੱਧਰੋਂ। ਮਾਨਸਾ ਬਾਜ਼ਾਰ 'ਚ ਜਾਣ ਲਈ ਫਾਟਕ ਤੋਂ ਬਿਨਾਂ ਕੋਈ ਰਸਤਾ ਨਹੀਂ ਨਾ, ਜਿੱਧਰ ਜਾਓ ਫਾਟਕ ਤਾਂ ਆਊਗਾ ਆਊਗਾ।
ਹੂੰ।
ਤਿੰਨ ਤਿੰਨ ਨੇ ਸਟੇਸ਼ਨ, ਤਿੰਨ ਨੇ ਆਪਣੇ ਮਾਨਸਾ ਸਟੇਸ਼ਨ।
ਹੈਂ? ਹੂੰ, ਫਾਟਕ ਹਾਂ।
ਅੱਜ ਆਪਣੀ ਮੈਚਿੰਗ ਹੋ ਗਈ ਹੈ ਨਾ, ਅੱਜ ਅਸੀਂ ਮੈਚਿੰਗ ਕਰ ਲਈ, ਮੈਂ ਵੀ ਯੈਲੋ ਪਾ ਲਿਆ, ਕੁਦਰਤੀ ਹੋ ਗਈ, ਉਹ ਦਿਮਾਗ 'ਚ ਨਹੀਂ ਰਹਿੰਦਾ ਹੁੰਦਾ ਵੀ ਮੈਚਿੰਗ ਕਰਨੀ ਹੈ, ਕੁਦਰਤੀ ਹੋ ਗਈ। ਮੈਂ ਕਿਹਾ ਚਲ ਆਹ ਸੂਟ ਮੈਂ ਐਤਕੀ ਪਾਇਆ ਨਹੀਂ, ਇਹ ਵੀ ਪਾ ਕੇ ਦੇਖ ਲਾਂ, ਜੀਅ ਨਹੀਂ ਕਰਦਾ ਹੁੰਦਾ ਫਿਰ ਜਿਹੜਾ ਸੂਟ ਨਾ ਪਾਇਆ ਹੋਵੇ ਵੀ ਚਲ ਆਹ ਨਹੀਂ ਪਾਇਆ ਮੈਂ ਆਹ ਪਾ ਲੈਂਦੀ ਹਾਂ ਨਾ। ਹੈ ਤਾਂ ਸਾਰੇ ਖੁੱਲ੍ਹੇ ਹੀ ਨੇ, ਪਰ ਫਿਰ ਵੀ ਜੀਅ ਕਰਦਾ ਵੀ ਆਪਦੇ ਸੂਟ ਪਾਈਏ, ਇੰਨੇ ਆਪਾਂ ਚਾਅ ਨਾਲ ਸਮਾਏ ਹੁੰਦੇ ਨੇ। ਮੈਂ ਕਿਹਾ ਚਲ ਅੱਜ ਇਹ ਪਾ ਲੈਂਦੇ ਹਾਂ। ਮੈਨੂੰ ਜੋ ਕਾਰ 'ਚ ਬੈਠਾ ਕਿ ਮੈਂ ਦੇਖਿਆ ਹੈ ਮੈਚਿੰਗ ਮੈਚਿੰਗ ਯੈਲੋ ਯੈਲੋ। ਛੋਟੇ ਹੁੰਦੇ ਪਤਾ ਕੀ ਕਹਿੰਦੇ ਹੁੰਦੇ ਸੀ, yellow yellow dirty fellow, yellow yellow dirty fellow. ਖੜ੍ਹੇ ਹਾਂ ਵੇਟ ਕਰ ਰਹੇ ਕਦੋਂ ਫਾਟਕ ਖੁੱਲੂਗਾ ਕਦੋਂ ਜਾਵਾਂਗੇ। ਉਹ ਧੁੱਪ ਨਿਕਲ ਹੀ ਆਉਂਦੀ ਹੋਈ, ਕੱਪੜੇ ਸੁੱਕਣੇ ਪਾ ਕੇ ਆਈ ਹਾਂ, ਸਵੇਰੇ ਤਾਂ ਕਾਫੀ ਧੁੰਦ ਸੀਗੀ। ਅੱਜ ਫਿਰ ਘਰੇ ਆ ਕੇ ਹੋਰ ਕੰਮ ਕਰਨੇ ਨੇ, ਕੁਛ ਕੱਪੜੇ ਸੈਮੀ ਧੋਣ ਵਾਲੇ ਨੇ, ਉਹ ਦੇਖੂੰ ਕੱਲ੍ਹ ਨੂੰ ਧੋ, ਹੁਣ ਜਾ ਕੇ ਨਹੀਂ ਧੋਊਂਗੀ। ਅੱਜ ਕੁਛ ਬਾਥਰੂਮ ਦੀ ਕਲੀਨਿੰਗ ਕਰਨੀ ਜਿਹੜੀ ਡੇਲੀ ਡੇਲੀ ਨਹੀਂ ਹੁੰਦੀ, ਐਗਜ਼ੌਸਟ ਫੈਨ ਬਾਥਰੂਮ ਦਾ ਸਾਫ਼ ਕਰਨਾ, ਸਾਰੀਆਂ ਟਾਈਲਾਂ ਕੱਪੜਾ ਮਾਰਨਾ ਟਾਈਲਾਂ 'ਤੇ ਦਿੰਦੀਆਂ ਨੇ।
ਕੀ ਕਹਿੰਦੇ ਹੁੰਦੇ ਹੋ?
ਕਿਹਦਾ?
ਕੀ ਕਹਿੰਦੇ ਹੁੰਦੇ ਹੋ ਜਦ ਮੈਂ ਕੰਮ ਕਰਨਾ ਹੁੰਦੀ ਹੁੰਦੀ ਹਾਂ, ਕਰੀਆ ਤੂੰ ਕੰਮ ਹੀ ਕਰ ਲੈ ਪਹਿਲਾਂ।
ਹੋਰ ਜਿਹੜਾ ਕੰਮ ਆਇਆ ਪਹਿਲਾਂ ਉਹ ਤਾਂ ਕਰ ਲਿਆ ਉਹਨੇ।
ਇਹ ਆਦਤ ਹੀ ਹੁੰਦੀ ਹੈ ਲੇਡੀਜ਼ ਨੂੰ, ਜਿਹੜੇ ਕੰਮ ਆਪਾਂ ਕਰਨੇ ਹੋਣ ਉਹ ਦਿਮਾਗ 'ਚ ਘੁੰਮੀ ਜਾਂਦੇ ਹੁੰਦੇ ਨੇ ਵੀ ਆਹ ਵੀ ਕਰਨਾ, ਆਹ ਕਰਨਾ, ਆਹ ਕਰਨਾ। ਚਾਹੇ ਉਹ ਦੋ ਦਿਨ ਘੁੰਮਦੇ ਰਹਿਣ, ਦੋ ਦਿਨਾਂ ਬਾਅਦ ਕੰਪਲੀਟ ਹੋਣ, ਪਰ ਉਹ ਆਪਾਂ ਰਿਪੀਟ ਪਤਾ ਨਹੀਂ ਕਿੰਨੀ ਕੁ ਵਾਰ ਕਰਦੇ ਹਾਂ ਦਿਨ 'ਚ। ਇਹ ਤਾਂ ਆਪਦਾ ਮੈਚ ਦੇਖ ਰਹੇ ਨੇ, ਇਹਨਾਂ ਦੇ ਦਿਮਾਗ 'ਚ ਮੈਚ ਘੁੰਮਦੇ ਨੇ, ਹੈ ਨਾ? ਮੈਚ ਮੈਚ ਹੀ ਦੇ ਦਿਖਦੇ ਨੇ ਇਹਨਾਂ ਨੂੰ, ਮੈਚ ਹੀ ਦਿਮਾਗ 'ਚ ਘੁੰਮਦੇ ਨੇ। ਆ ਸਵੇਰ ਦੇ ਬੈਠੇ ਕੀ ਕਰ ਰਹੇ ਸੀਗੇ? ਮੈਚ ਹੀ ਦੇਖ ਰਹੇ ਸੀਗੇ। ਚਲੋ ਖੁੱਲੂਗਾ ਫਾਟਕ ਹੁਣ। ਦਵਿੰਦਰ ਗਏ ਨੇ ਆਪਦਾ ਕੰਮ ਕਰਨ। ਮੈਂ ਲੈ ਲਈ ਕੇਨੀ। ਖੇਤ ਵਾਲਿਆਂ ਵਾਸਤੇ ਨਾ ਕੇਨੀਆਂ ਬਹੁਤ ਗੁੰਮਦੀਆਂ, ਸਾਡੇ ਗੁੰਮ ਜਾਂਦਾ ਭਾਂਡਾ, ਟੁੱਟਾ ਟਾਟਿਆ ਨਹੀਂ ਕਦੇ ਵੀ, ਪਰ ਗੁੰਮ ਜਾਂਦਾ। ਛੋਟੀ ਕੇਨੀ ਗੁੰਮ ਗਈ, ਦੋ ਸੀ, ਇਹਨਾਂ ਦੀ ਲੋੜ ਜ਼ਿਆਦਾ ਰਹਿੰਦੀ ਆ। ਇੱਕ ਮੈਂ ਲਿਆ ਪੀਲਰ, ਪੀਲਰ ਵੀ ਗੁੰਮ ਗਏ ਸਾਡੇ, ਲੈ ਕੇ ਗਈ ਸੀ ਮੈਂ, ਮੋਟਾ ਜਿਹਾ, ਉਹ ਹੱਥ ਨਹੀਂ ਲੱਗਦਾ ਹੈਗਾ। ਜਿਹੜੀ ਚੀਜ਼ ਹੱਥ ਲੱਗੀ ਹੋਵੇ ਨਾ, ਉਸ ਨਾਲ ਕੰਮ ਫਾਸਟ ਹੁੰਦਾ ਨਾ, ਕੰਮ ਨਹੀਂ ਫਾਸਟ ਹੁੰਦੀ। ਆਹ ਪੀਲਰ ਲਿਆ, ਇਹ ਨੀਚੋਂ ਇੱਦਾਂ ਗੋਲ ਨਹੀਂ ਹੈਗਾ, ਉਹ ਠੀਕ ਲੱਗਿਆ ਮੈਨੂੰ। ਇੱਕ ਉਹ ਜ਼ਿਆਦਾ ਮੋਟਾ ਜਿਹੜਾ ਮੈਂ ਪਹਿਲਾਂ ਲਈ ਸੀ, ਉਦੋਂ ਪਹਿਲਾਂ ਦੋ ਸਾਡੇ ਗੁੰਮ ਗਏ। ਆਹ ਠੀਕ ਲੱਗਿਆ। ਆਹ ਦੋ ਚੀਜ਼ਾਂ ਲਈਆਂ ਨੇ ਮੈਂ ਤਾਂ। ਇੱਕ ਅਸੀਂ ਸੁਨਿਆਰ ਦੇ ਮੈਂ ਆਪਦਾ ਸੈੱਟ ਵੀ ਠੀਕ ਕਰਵਾ ਲਿਆ ਜਿਹੜਾ ਮੇਰਾ ਟੁੱਟ ਗਿਆ ਸੀ। ਇੱਕ ਮੈਂ ਮਾਲਾ ਵੀ ਲਈ ਹੈ ਨਵੀਂ, ਜਿਹੜੀ ਮੇਰੀ ਪਹਿਲਾਂ ਮੈਂ ਮਾਲਾ ਪਾਉਂਦੀ ਤੁਹਾਨੂੰ ਦਿਖਾਉਂਦੀ ਹਾਂ। ਉਹ ਨਾ ਮਾਲਾ ਖਰਾਬ ਹੁੰਦੀ ਜਾ ਰਹੀ ਸੀ, ਉਹਦੇ ਮੋਤੀ। ਆਹ ਮੈਂ ਦੋ ਮਾਲਾ ਲਈਆਂ ਨਵੀਆਂ, ਜਾਂ ਆਪਣੇ ਗੋਲਡ ਦੇ ਲੋਕੇਟ ਨਹੀਂ ਹੁੰਦੇ ਉਹਨਾਂ 'ਚ ਪਾਉਣ ਨੂੰ। ਆਹ ਦੇਖੋ, ਇੱਕ ਮੈਂ ਆਹ ਵਾਲੀ ਲਈ ਹੈ, ਜੇ ਕੋਈ ਸੂਟ ਇਹੋ ਜਿਹਾ ਕਲਰ ਹੋਵੇ ਤਾਂ ਆਹ ਵੀ ਪੈ ਜੂਗੀ, ਹੈ ਨਾ, ਸੋਹਣੇ ਲੱਗਦੇ ਰੈੱਡ ਅਤੇ ਗਰੀਨ ਮੋਤੀਆਂ ਵਾਲੀ। ਪਹਿਲਾਂ ਵੀ ਮੇਰੇ ਰੈੱਡ ਗਰੀਨ ਮੋਤੀ ਸੀ ਉਹ 'ਚ, ਪਰ ਘੱਟ ਸੀਗੇ, ਇਹ 'ਚ ਜ਼ਿਆਦਾ ਨੇ। ਇੱਕ ਮੈਂ ਆਹ ਲਈ ਆ ਵਾਈਟ ਅਤੇ ਗੋਲਡਨ 'ਚ, ਵਾਈਟ ਨਹੀਂ ਹੈਗੇ ਪ੍ਰੋਪਰ, ਇਹ ਆਫ ਵਾਈਟ ਕਲਰ ਹੈ ਇਹਨਾਂ ਦਾ, ਮੋਤੀਆਂ ਦਾ, ਆਫ ਵਾਈਟ ਐਂਡ ਗੋਲਡਨ ਇਹ ਆ। ਇੱਕ ਆਹ ਕਲਰ ਲਈ ਹੈ, ਦੋ ਮਾਲਾ ਲਈਆਂ। ਜਿਹੜੀ ਮੇਰੀ ਪਹਿਲਾਂ ਮਾਲਾ ਸੀ ਉਹ ਆਹ ਵਾਲੀ ਤੁਹਾਨੂੰ ਦਿਖਾਉਣੀ ਮੈਂ। ਪਹਿਲਾਂ ਵਾਲੀ ਮੇਰੀ ਮਾਲਾ ਸੀ, ਆਹ ਵਾਲੀ ਮਾਲਾ ਸੀ ਮੇਰੀ ਪਹਿਲਾਂ ਵਾਲੀ। ਇਹ 'ਚ ਰੈੱਡ ਅਤੇ ਗਰੀਨ ਹੈਗੇ ਥੋੜ੍ਹੇ ਸੀ, ਇਹਨਾਂ ਦਾ ਕਲਰ ਖਰਾਬ ਹੋ ਗਿਆ ਸੀ। ਆਹ ਵਾਲਾ ਦੇਖੋ ਨਾ ਕਲਰ, ਆਹ ਵਾਲਾ ਜਿਹੜਾ ਮੈਰੂਨ ਕਲਰ ਇਹਨਾਂ ਦਾ, ਇਹ ਕਲਰ ਖਰਾਬ ਹੋਣ ਜਾ ਰਿਹਾ। ਉਹ ਸੋਹਣੀ ਪਈ, ਵਧੀਆ ਪਈ, ਇੰਨਾ ਪਤਾ ਨਹੀਂ ਲੱਗਦਾ। ਫਿਰ ਮੈਂ ਕਿਹਾ ਇੱਕ ਦੋ ਨਵੀਆਂ ਹੋਰ ਲੈ ਲੈਂਦਾ, ਚਲੋ ਬਦਲ ਬਦਲ ਕੇ ਕਦੇ ਪਾਈ ਜਾਂਦੀ ਆ। ਇਹ ਥੋੜ੍ਹੀਆਂ ਮਹਿੰਗੀਆਂ ਹੁੰਦੀਆਂ, ਜਲਦੀ ਜਲਦੀ ਖਰਾਬ ਨਹੀਂ ਹੁੰਦੀ, ਇਹਨੂੰ ਬਹੁਤ ਸਾਲ ਹੋ ਗਏ। ਇੱਕ ਮੈਂ ਆਹ ਵਾਲੇ ਲੋਕੇਟ ਵਿੱਚ ਆਹ ਮਾਲਾ ਪਵਾਈ ਹੈ, ਆਹ ਵਾਲੇ ਲੋਕੇਟ ਵਿੱਚ ਆਹ ਮਾਲਾ ਪਵਾਈ ਹੈ, ਸਿੰਪਲ ਪਲੇਨ। ਇਹਦਾ ਨਾ ਥੋੜ੍ਹਾ ਕੁੰਡੇ ਦਾ ਫਰਕ ਸੀਗਾ, ਇਹ 'ਚ ਮਾਲਾ ਪੈਂਦੀ ਨਹੀਂ ਸੀਗੀ, ਬਹੁਤ ਛੋਟਾ ਜਿਹਾ ਕੁੰਡਾ ਸੀਗਾ ਇਹਦਾ। ਇਹ 'ਚ ਚੇਨ, ਗੋਲਡ ਚੇਨ ਪੈਂਦੇ, ਪਰ ਗੋਲਡ ਚੇਨ ਵਿੱਚ ਲੋਕੇਟ ਮੈਨੂੰ ਸੋਹਣਾ ਲੱਗਦਾ ਸੀ। ਮੈਨੂੰ ਆਏਂ ਹੁੰਦਾ ਸੀ ਵੀ ਇਹਦੇ ਨਾਲ ਕਦੇ ਉਹ ਹੋਵੇ ਮਾਲਾ। ਇਹਦੇ ਲੋਕ ਦਾ ਫਰਕ ਹੈ, ਇਹਦੇ ਮੈਂ ਸੈਪਰੇਟ ਹੀ ਪਵਾਈ ਆਹ ਵਾਲੇ ਲੋਕੇਟ ਵਾਸਤੇ।
ਇਹ ਕੰਮ ਸੀ ਕਰਨ ਵਾਲੇ ਸੁਨਿਆਰ ਦੇ, ਇਹ ਕਰੇ ਨੇ। ਹੁਣ ਅਸੀਂ ਆ ਗਏ ਸੀ ਘਰੇ। ਘਰੇ ਆਉਣ ਸਾਰ ਪਹਿਲਾਂ ਦਵਿੰਦਰ ਨੂੰ ਚਾਹ ਦਾ ਕੱਪ ਕਰਿਆ। ਕਹਿੰਦੇ ਮੈਂ ਫੇਰ ਜਾਣਾ ਕਿਤੇ ਕੰਮ ਜਾਣਾ ਸੀ ਉਹਨਾਂ ਨੇ, ਕਹਿੰਦੇ ਮੈਨੂੰ ਚਾਹ ਦਾ ਕੱਪ ਕਰ ਦੇ। ਉਹਨਾਂ ਲਈ ਸਿਰਫ ਇੱਕ ਕੱਪ ਚਾਹ ਦਾ ਕਰਿਆ ਅਤੇ ਚਾਹ ਕਰਦੇ ਕਰਦੇ ਮੈਂ ਨਾਲ ਕਿਚਨ ਸਾਫ਼ ਕਰਤੀ। ਕਿਚਨ ਸਾਫ਼ ਕਰਕੇ ਉਹਨਾਂ ਨੂੰ ਚਾਹ ਦੇ ਕੇ ਫਿਰ ਮੈਂ ਆਈ ਹਾਂ ਫਟਾਫਟ ਕੱਪੜਿਆਂ ਦੀ ਉਲਟਾ ਪਲਟੀ ਕਰਨ ਦਾ। ਕੱਪੜਿਆਂ ਦੇ ਮੈਂ ਸਾਈਡਾਂ ਚੇਂਜ ਕਰਦਾ, ਪਾਸੇ ਚੇਂਜ ਕਰਦਾ, ਸੁੱਕੇ ਜਾਣ, ਧੁੱਪ ਬਹੁਤ ਤੇਜ਼ ਸੀ। ਟਾਈਮ ਹੋ ਰਿਹਾ ਡੇਢ ਵਜੇ ਦਾ, ਨਹੀਂ ਸਵਾ ਇੱਕ, ਇੱਕ ਵੀਹ ਹੋ ਗਏ। ਬੇਟੇ ਦੀ ਡਿਮਾਂਡ ਆ ਗਈ, ਮੰਮਾ ਨੂਡਲਸ ਬਣਾ ਦਿਓ। ਇੱਧਰ ਨੂਡਲਸ ਮੈਂ ਬੋਇਲ ਕਰ ਲਈਆਂ, ਡਰੇਨ ਕਰਦੀ ਹਾਂ, ਪਾਣੀ ਕੱਢਦੀ ਹਾਂ ਇਹਨਾਂ ਦਾ ਝਾਰਨੀ ਵਿੱਚ ਪਾ ਕੇ। ਇੱਧਰ ਸਬਜ਼ੀਆਂ ਕਰਨੀਆਂ ਚੌਪ, ਪਿਆਜ਼ ਐਂਡ ਸ਼ਿਮਲਾ ਮਿਰਚ। ਪਹਿਲਾਂ ਮੈਂ ਇਹਨੂੰ ਕੱਢਦਾ ਝਾਰਨੀ ਵਿੱਚ, ਕੱਢ ਕੇ ਆਇਲ ਲਗਾ ਕੇ ਰੱਖਦਾ ਤਾਂ ਕਿ ਜੁੜਨ ਨਾ। ਫਿਰ ਮੈਂ ਲਗਾਉਣੀ ਆ ਤੜਕਾ, ਫਿਰ ਮੈਂ ਆਪਦੇ ਲਈ ਕੁਛ ਬਣਾਉਂਗੀ। ਮੈਂ ਨੂਡਲਸ ਨਹੀਂ ਖਾਊਂਗੀ, ਕੁਛ ਹੋਰ ਬਣਾਉਂਗੀ ਆਪਦੇ ਵਾਸਤੇ। ਮੈਂ ਪਹਿਲਾਂ ਬੇਟੇ ਦੀ ਡਿਮਾਂਡ ਪੂਰੀ ਕਰਦਾ, ਫਿਰ ਮੈਂ ਆਪਦੇ ਵਾਸਤੇ ਕੁਛ ਬਣਾਉਂਗੀ। ਹੁਣ ਮੈਂ ਬਣਾਉਣ ਲੱਗੀ ਸੀ ਬੇਟੇ ਲਈ ਨੂਡਲਸ। ਪਿਆਜ਼ ਅਤੇ ਸ਼ਿਮਲਾ ਮਿਰਚ ਨੂੰ ਮੈਂ ਕਰ ਰਹੀ ਹਾਂ ਤੜਕਾ ਲਗਾ ਰਹੀ ਹਾਂ, ਭੁੰਨ ਰਹੀ ਹਾਂ ਬਹੁਤ ਥੋੜ੍ਹੇ ਜਿਹੇ ਘਿਓ ਵਿੱਚ। ਜਿਹੜੇ ਬਾਜ਼ਾਰ ਵਾਲੇ ਨੂਡਲਸ ਹੁੰਦੇ ਆ ਨਾ, ਬਹੁਤ ਜ਼ਿਆਦਾ ਓਇਲ ਪਾਇਆ ਹੁੰਦਾ, ਕਿਉਂਕਿ ਇਹਨਾਂ ਵਿੱਚ ਓਇਲ ਕਈ ਸਟੈਪਸ 'ਚ ਓਇਲ ਪੈਂਦਾ ਗਾ, ਤਾਂ ਕਰਕੇ ਓਇਲ ਬਹੁਤ ਜ਼ਿਆਦਾ ਹੁੰਦਾ। ਜੋ ਬਾਜ਼ਾਰ ਵਾਲੇ ਨੂਡਲਸ ਖਾਂਦੇ ਤੁਸੀਂ ਨੋਟ ਕਰਦੇ ਹੋਵੋਗੇ, ਆਪਣੇ ਬੁੱਲਾਂ 'ਤੇ ਓਇਲ ਓਇਲ ਲੱਗ ਜਾਂਦਾ। ਮੈਨੂੰ ਬਾਜ਼ਾਰ ਵਾਲੇ ਨੂਡਲਸ ਬਹੁਤ ਜ਼ਿਆਦਾ ਟੇਸਟ ਲੱਗਦੇ, ਪਰ ਹੁਣ ਮੈਂ ਖਾਧੀਆਂ ਨਹੀਂ, ਬਹੁਤ ਸਾਲ ਹੋ ਗਏ ਬੰਦ ਕਰੀਆਂ ਹੋਈਆਂ ਨੇ। ਅਤੇ ਪਿਆਜ਼ ਅਤੇ ਸ਼ਿਮਲਾ ਮਿਰਚ ਭੁੰਨਣ ਤੋਂ ਬਾਅਦ ਇਹਦੇ ਵਿੱਚ ਮੈਂ ਪਾ ਰਹੀ ਹਾਂ ਸੌਸਿਸ, ਜਿਵੇਂ soya sauce, red chilli sauce, green chilli sauce, tomato ketchup, ਇੱਦਾਂ ਦੀ ਸੌਸਿਸ ਆਪਾਂ ਪਾ ਦਾਂਗੇ। ਥੋੜ੍ਹਾ ਜਿਹਾ ਸਿਰਕਾ ਵੀ ਪਾ ਸਕਦੇ ਹਾਂ, ਥੋੜ੍ਹੀ ਚੀਨੀ ਵੀ ਪਾ ਸਕਦੇ ਹਾਂ ਕਿ ਜਿਹੜਾ ਆਪਾਂ ਇੰਨੀਆਂ ਤਰ੍ਹਾਂ ਦੀਆਂ ਸੌਸਿਸ ਪਾਈਆਂ ਨੇ, ਇਹਨਾਂ ਦਾ ਟੇਸਟ ਬੈਲੈਂਸ ਜਿਹਾ ਹੋ ਜੇ। ਸਿਰਕਾ ਚੀਨੀ ਮੈਂ ਅੱਜ ਨਹੀਂ ਪਾਇਆ। ਨਮਕ ਪਾ ਦਾਂਗੇ, ਵੈਸੇ ਨਮਕ ਸੌਸਿਸ 'ਚ ਰਹਿੰਦਾ ਸਾਰੀਆਂ 'ਚ, ਪਰ ਥੋੜ੍ਹਾ ਜਿਹਾ ਨਮਕ ਪਾਵਾਂਗੇ। ਬਾਕੀ ਚਿਲੀ ਸੌਸਿਸ ਪਾਤੀ ਇਹਦੇ ਵਿੱਚ, ਇਹ ਸੌਸਿਸ ਪੈ ਕੇ ਹੀ ਇਹ ਨੂਡਲਸ ਦਾ ਟੇਸਟ ਜਿਹੜਾ ਅੱਛਾ ਬਣਦਾ। ਅਤੇ ਬੋਇਲ ਕਰੀਆਂ ਹੋਈਆਂ ਨੂਡਲਸ ਪਾ ਦਾਂਗੇ। ਪਹਿਲਾਂ ਜਦੋਂ ਆਪਾਂ ਨੂਡਲਸ ਨੂੰ ਬੋਇਲ ਕਰਦੇ ਹਾਂ, ਉਦੋਂ ਓਇਲ ਅਤੇ ਨਮਕ ਪਾ ਕੇ ਬੋਇਲ ਕਰਦੇ ਹਾਂ, ਹੈ ਨਾ। ਫਿਰ ਉਸ ਤੋਂ ਬਾਅਦ ਜਦੋਂ ਉਬਲ ਜਾਂਦੇ ਨੇ, ਬੋਇਲ ਹੋ ਜਾਂਦੇ ਨੇ, ਫਿਰ ਇਹਨਾਂ ਨੂੰ ਝਾਰਨੀ 'ਚ ਕੱਢ ਕੇ, ਪਾਣੀ ਕੱਢ ਕੇ, ਠੰਡੇ ਪਾਣੀ 'ਚੋਂ ਕੱਢ ਕੇ ਇਹਨਾਂ ਨੂੰ ਪਲੇਟ 'ਚ ਪਾ ਕੇ ਫਿਰ ਓਇਲ ਲਗਾ ਕੇ ਰੱਖਦੇ ਤਾਂ ਕਿ ਚਿਪਕਣ ਨਾ। ਫਿਰ ਤੜਕਾ ਲਗਾਉਂਦੇ ਹਾਂ, ਫਿਰ ਫਿਰ ਓਇਲ ਪੈਂਦਾ, ਓਇਲ ਕਾਫੀ ਜ਼ਿਆਦਾ ਪੈ ਜਾਂਦਾ, ਪਰ ਮੈਂ ਕੋਸ਼ਿਸ਼ ਮੇਰੀ ਇਹ ਹੁੰਦੀ ਹੈ ਵੀ ਘੱਟ ਤੋਂ ਘੱਟ ਓਇਲ ਮੈਂ ਯੂਜ਼ ਕਰਾਂ। ਰਿਫਾਈਨਡ ਓਇਲ 'ਚ ਮੈਂ ਬਣਾਉਣੀ ਹੁੰਦੀ ਹਾਂ, ਦੇਸੀ 'ਚ ਜ਼ਿਆਦਾ ਜੁੜੇ ਜੁੜੇ ਬਣ ਜਾਂਦੀਆਂ। ਲੋ ਫਰੈਂਡਸ, ਆਪਣੇ ਨੂਡਲਸ ਬਣ ਕੇ ਤਿਆਰ ਨੇ। ਸਬਜ਼ੀਆਂ ਤੁਸੀਂ ਆਪਣੀ ਮਨਪਸੰਦ ਪਾ ਸਕਦੇ ਹੋ, ਮੈਂ ਸਿਰਫ ਪਿਆਜ਼ ਅਤੇ ਸ਼ਿਮਲਾ ਮਿਰਚ ਪਾਈ ਹੈ। ਇਹ ਬਹੁਤ ਹੀ ਟੇਸਟੀ ਬਣਦੀਆਂ ਨੇ ਔਰ ਬਾਜ਼ਾਰ ਵਾਲੇ ਨੂਡਲਸ ਨਾਲੋਂ ਬਹੁਤ ਜ਼ਿਆਦਾ ਵਧੀਆ ਬਣਦੇ, ਕਿਉਂਕਿ ਉਹ ਓਇਲੀ ਬਹੁਤ ਜ਼ਿਆਦਾ ਹੁੰਦੀਆਂ ਨੇ। ਅਤੇ ਘਰੇ 'ਚ ਕੋਈ ਵੀ ਚੀਜ਼ ਬਣਾਈਏ, ਬਹੁਤ ਵਧੀਆ ਅਤੇ ਹੈਲਦੀ ਵੇ ਨਾਲ ਆਪਾਂ ਬਣਾਉਂਦੇ ਹਾਂ। ਬੇਟੇ ਨੂੰ ਨੂਡਲਸ ਦੇ ਕੇ ਆਪਣਾ ਮੈਂ ਲੰਚ ਕਰਕੇ ਮੈਂ ਆਪਣੇ ਲਈ ਬਣਾਇਆ ਸੀ ਬੇਸਣ ਅਤੇ ਓਟਸ ਚੀਲਾ ਸਬਜ਼ੀਆਂ ਪਾ ਕੇ। ਆਪ ਵੀ ਖਾ ਲਿਆ, ਬੇਟੇ ਨੂੰ ਵੀ ਖਵਾਤਾ ਅਤੇ ਹੁਣ ਮੈਂ ਕਰਨ ਲੱਗੇ ਕੱਪੜੇ ਤੈਅ। ਕੱਪੜੇ ਉਤਾਰੇ ਪਏ ਸੀ ਅੰਦਰ ਪਹਿਲਾਂ, ਧੁੱਪ ਬਹੁਤ ਜ਼ਿਆਦਾ ਤੇਜ਼ ਆ, ਮੈਨੂੰ ਧੁੱਪ 'ਚ ਕੱਪੜੇ ਛੱਡਣੇ ਬਿਲਕੁਲ ਵੀ ਨਹੀਂ ਵਧੀਆ ਲੱਗਦੇ, ਹੈ ਨਾ। ਮੈਨੂੰ ਐਂ ਹੁੰਦਾ ਵੀ ਸੁੱਕ ਜਾਣ ਅਤੇ ਮੈਂ ਨਾਲ ਦੀ ਨਾਲ ਕੱਪੜੇ ਉਤਾਰ ਲਾਂ, ਕਿਉਂਕਿ ਧੁੱਪ 'ਚ ਕੱਪੜਿਆਂ ਦੇ ਰੰਗ ਖਰਾਬ ਹੋ ਜਾਂਦੇ ਨੇ, ਬਿਲਕੁਲ ਰੰਗ ਉੱਡ ਜਾਂਦੇ ਨੇ ਕੱਪੜਿਆਂ ਦੇ। ਇਸ ਕਰਕੇ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਵੀ ਕੱਪੜੇ ਸੁੱਕ ਜਾਣ ਅਤੇ ਨਾਲ ਦੀ ਨਾਲ ਅੰਦਰ ਲਾਹ ਕੇ ਰੱਖ ਲਾਂ, ਮੈਂ ਕਦੇ ਧੁੱਪੇ ਛੱਡੇ ਨਹੀਂ ਹੈਗੇ।
ਅਤੇ ਕੱਪੜੇ ਤੈਅ ਕਰ ਰਹੀ ਹਾਂ, ਬੈੱਡ ਖਾਲੀ ਹੋਊਗਾ, ਇਹ ਵੀ ਕੰਮ ਹੀ ਹੁੰਦਾ ਗਾ। ਫੇਰ ਹੀ ਐਂ ਹੁੰਦਾ ਵੀ ਕੰਮ ਆਪਣਾ ਖਾਲੀ, ਸੋਰੀ, ਕੰਮ ਆਪਣਾ ਖਤਮ ਹੋਵੇ ਜਾਂ ਆਪਾਂ ਨੂੰ ਸਾਰਾ ਕੁਛ ਖਾਲੀ ਖਾਲੀ ਹੋਊ, ਕਲੀਅਰ ਜਿਹਾ ਲੱਗਦਾ ਹੁੰਦਾ ਵੀ ਕਿਤੇ ਕੋਈ ਕੱਪੜਾ ਤਾਂ ਨਹੀਂ ਪਿਆ, ਕਿਤੇ ਕੋਈ ਐਕਸਟਰਾ ਚੀਜ਼ ਤਾਂ ਨਹੀਂ ਪਈ, ਫਿਰ ਲੱਗਦਾ ਵੀ ਹਾਂ ਆਪਣਾ ਕੰਮ ਹੋ ਗਿਆ। ਜੇ ਕਿਤੇ ਕੋਈ ਚੀਜ਼ ਚੱਕਣ ਵਾਲੀ ਹੋਈ ਪਈ ਹੋ, ਕਿਤੇ ਟੋਵਲ ਪਿਆ ਹੋ, ਕੋਈ ਚੱਪਲ, ਕਿਸੇ ਦੇ ਸ਼ੂ ਇੱਧਰ ਉੱਧਰ ਪਏ ਹੋਣਗੇ, ਨਹੀਂ ਐਂ ਹੁੰਦਾ ਫਿਰ ਇਹ ਵੀ ਚੱਕ ਦਿਉ, ਇਹ ਵੀ ਸਾਈਡ 'ਤੇ ਕਰ ਦਿਉ, ਇਹ ਵੀ ਕਲੀਅਰ ਕਰ ਦਿਉ, ਹੈ ਨਾ। ਉਹਨਾਂ ਟਾਈਮ ਐਂ ਹੁੰਦਾ ਵੀ ਕੰਮ ਹਾਲੇ ਖਤਮ ਨਹੀਂ ਹੋਇਆ। ਸੋ ਅੱਜ ਪ੍ਰੈਸ ਵਾਲਾ ਕੋਈ ਕੱਪੜਾ ਕੋਈ ਵੀ ਹੈ ਨਹੀਂ ਸੀ, ਸਾਰੇ ਬਸ ਦੂਜੇ ਗਰਮ ਵੂਲਨ ਕੱਪੜੇ ਸੀਗੇ। ਹੁਣ ਇਸ ਤੋਂ ਬਾਅਦ ਪ੍ਰੈਸ ਵਾਲੇ ਕੱਪੜੇ ਹੋਇਆ ਕਰਨਗੇ। ਹੁਣ ਤੱਕ ਤਾਂ ਪ੍ਰੈਸ ਵਾਲੇ ਕੱਪੜਿਆਂ ਕਨੀ ਬਹੁਤ ਜ਼ਿਆਦਾ ਮੌਜ ਰਹੀ ਆ। ਅਤੇ ਇਹ ਸ਼ਾਮ ਨੂੰ ਘੰਟਾ ਦੋ ਘੰਟੇ ਮੈਂ ਰੈਸਟ ਕਰਿਆ ਹੋਊਗਾ ਮੈਨੂੰ ਲੱਗਦਾ ਚਾਰ ਵਜੇ ਤੱਕ। ਚਾਰ ਵਜੇ ਦਾ ਟਾਈਮ ਨਹੀਂ, ਚਾਰ ਵਜੇ ਦਾ ਨਹੀਂ, ਸਵਾ ਤਿੰਨ, ਸਾਢੇ ਤਿੰਨ ਦਾ ਟਾਈਮ ਹੋ ਗਿਆ ਸੀਗਾ ਅਤੇ ਮੈਂ ਕਰ ਰਹੀ ਸੀ ਬਾਥਰੂਮ ਦੀ ਕਲੀਨਿੰਗ। ਇਹ ਜਿਹੜੀ ਕਲੀਨਿੰਗ ਹੈ ਡੇਲੀ ਡੇਲੀ ਬੇਸਿਸ 'ਤੇ ਨਹੀਂ ਹੁੰਦੀ। ਉਹ ਆਪਾਂ ਨੀਚੋਂ ਨੀਚੋਂ ਬਾਥਰੂਮ ਰੋਜ਼ ਸਾਫ਼ ਕਰ ਦਿੰਦੇ ਹਾਂ ਨਾ, ਫਲੋਰ ਕਰਤਾ, ਵਾਸ਼ ਬੇਸਿਨ ਕਰਤਾ, ਟੋਇਲਟ ਸੀਟ ਕਰਤੀ, ਵਾਲ ਟਾਈਲਸ ਕਰਤੀਆਂ, ਪਰ ਇਹ ਵਾਲੀ ਕਲੀਨਿੰਗ ਆ ਜਿਹੜੀ ਡੇਲੀ ਨਹੀਂ ਹੁੰਦੀ, ਪੋਸੀਬਲ ਹੀ ਨਹੀਂ ਹੈਗੀ ਵੀ ਡੇਲੀ ਕਰ ਸਕੀਏ। ਇਹ ਮੈਂ ਦੀਵਾਲੀ ਤੋਂ ਪਹਿਲਾਂ ਦੀ ਕਲੀਨਿੰਗ ਕਰੀ ਹੋਈ ਹੈ ਅਤੇ ਹੁਣ ਕਰ ਰਹੀ ਹਾਂ। ਐਗਜ਼ੋਸਟ ਫੈਨ ਸਾਫ਼ ਕਰੂੰਗੀ। ਜਿਸ ਦਿਨ ਮੈਂ ਉਹ ਉੱਪਰ ਵਾਲੀ ਕਰਦੀ ਨਾ, ਹਾਈਟ ਵਾਲੀ ਕਲੀਨਿੰਗ, ਉੱਦਾਂ ਮੈਂ ਇਕੱਠੇ ਕਰ ਦਿੰਦੀ ਫਿਰ ਜਿਹੜੀਆਂ ਚੀਜ਼ਾਂ ਹੁੰਦੀਆਂ ਵੀ ਉੱਪਰ ਹਾਈਟ 'ਤੇ ਨਾ ਆਪਣੇ ਤੋਂ ਰੋਜ਼ ਨਹੀਂ ਹੁੰਦੀਆਂ, ਜਿਵੇਂ ਹੋ ਗਿਆ ਇਹ ਐਗਜ਼ੋਸਟ ਫੈਨ ਹੋ ਗਿਆ, ਸੀਲਿੰਗ ਫੈਨ ਹੋ ਗਿਆ, ਉੱਪਰੋਂ ਟਾਈਲਸ ਹੋ ਗਿਆ, ਇੱਕ ਦਿਨ ਕਰਦੀ ਹੁੰਦੀ ਹਾਂ। ਹਾਲੇ ਸਾਡਾ ਜਿਹੜਾ ਬਾਥਰੂਮ 'ਚ ਸ਼ਾਵਰ ਤੁਹਾਨੂੰ ਲੱਗਿਆ ਉੱਪਰ ਦਿਖ ਰਿਹਾ ਨਾ ਵੱਡਾ ਰੇਨ ਸ਼ਾਵਰ, ਇਹ ਸਾਫ਼ ਕਰਨਾ। ਇਹ ਘੋੜੀ ਲਿਆ ਕੇ ਅੰਦਰ ਫਿਰ ਇਹ ਦਵਿੰਦਰ ਸਾਫ਼ ਕਰਨਗੇ, ਇਹ ਮੈਂ ਨਹੀਂ ਕਰਦੀ ਹੈਗੀ, ਇਹ ਉਹ ਕਰਨਗੇ ਸਾਫ਼। ਇਹ ਵੀ ਸਾਫ਼ ਕਰਵਾਉਣਾ ਮੈਂ ਉਹਨਾਂ ਤੋਂ ਹਜੇ। ਇਸ ਤਰ੍ਹਾਂ ਦੀ ਸਫਾਈ ਫਿਰ ਐਂ ਹੁੰਦਾ ਵੀ ਰੋਜ਼ ਰੋਜ਼ ਨਹੀਂ ਹੁੰਦੀ, ਇੱਕ ਦਿਨ ਕਰਦੀ ਹੈ, ਜਿਸ ਦਿਨ ਕਰਨੀ ਹੋਵੇ ਅੱਛੀ ਤਰ੍ਹਾਂ ਕਰਦੀ ਹੈ। ਫੈਨ 'ਤੇ ਵੀ ਨਾ ਡਸਟ ਦਿਖਣ ਲੱਗ ਗਈ ਸੀ, ਗੰਦਾ ਜਿਹਾ ਲੱਗਣ ਲੱਗ ਗਿਆ ਸੀਗਾ ਐਗਜ਼ੋਸਟ ਵੀ। ਅਤੇ ਜਦੋਂ ਸਾਫ਼ ਕਰ ਦਿੰਦੇ ਫਿਰ ਇੰਨੀ ਵਧੀਆ ਸੋਹਣਾ ਸੋਹਣਾ ਸਾਰਾ ਕੁਛ ਲੱਗਣ ਲੱਗ ਜਾਂਦਾ ਨਵਾਂ ਨਵਾਂ। ਅਤੇ ਉੱਪਰੋਂ ਟਾਈਲਸ ਨੇ, ਇਹ ਵੀ ਡੋ ਡੇਲੀ ਸਾਫ਼ ਨਹੀਂ ਹੁੰਦੀ, ਨਾ ਤਾਂ ਆਪਾਂ ਇਹਨਾਂ ਦਾ ਪਾਣੀ ਸਾਫ਼ ਸਕਦੇ, ਜੇ ਪਾਣੀ ਨਾਲ ਧੋਵਾਂਗੇ ਪਾਣੀ ਖੜ੍ਹ ਜਾਂਦਾ ਉੱਪਰ, ਉਹ ਚਿੱਟੇ ਜਿਹੇ ਦਾਗ ਜਿਹੇ ਪਏ ਪਾਣੀ ਦੇ ਬੁਰੇ ਲੱਗਦੇ ਨੇ। ਉੱਪਰਲੀ ਟਾਈਲਸ 'ਤੇ ਨਾ ਮੈਂ ਵਾਈਪਰ 'ਤੇ ਕੱਪੜਾ ਚੜ੍ਹਾ ਕੇ ਮਾਈਕਰੋਫਾਈਬਰ ਵਾਲਾ ਕੱਪੜਾ ਹੀ ਮਾਰ ਦਿੰਦੀ ਹੁੰਦੀ ਹਾਂ ਅਤੇ ਇੰਨੇ ਕੁ ਨਾਲ ਹੀ ਇਹ ਸਾਫ਼ ਹੋ ਜਾਂਦੀ। ਸਿੰਪਲ ਪਾਣੀ ਵਾਲਾ ਕੱਪੜਾ, ਕੋਈ ਕਲੀਨਰ ਨਹੀਂ, ਕੁਛ ਨਹੀਂ ਮਾਰਦੀ ਹੁੰਦੀ ਉੱਪਰ ਤਾਂ।
ਸਾਰਾ ਬਾਥਰੂਮ ਹੋ ਗਿਆ ਕਲੀਨ, ਟਾਈਲਸ ਨਾ ਚਮਕ ਜੇ ਗਈਆਂ, ਉਹ ਚਾਹੇ ਸਾਫ਼ ਹੀ ਸੀ ਪਰ ਮੈਨੂੰ ਆਏਂ ਸੀ ਵੀ ਡਸਟ ਲੱਗੀ ਪਈ ਇਹਨਾਂ 'ਤੇ ਸਾਰੀਆਂ। ਇਹ ਟਾਈਲਸ 'ਤੇ ਚਮਕ ਆ ਗਈ ਕੱਪੜਾ ਮਾਰ ਕੇ। ਇੱਕ ਵਾਰ ਗਿੱਲਾ ਕੱਪੜਾ ਜ਼ਰੂਰ ਮਾਰਨਾ ਚਾਹੀਦਾ। ਦੀਵਾਲੀ ਵੇਲੇ ਮੈਂ ਕਲੀਨ ਕਰਿਆ ਸੀ, ਉਸ ਤੋਂ ਬਾਅਦ ਬਸ ਠੰਡ ਇੰਨੀ ਹੋਣ ਲੱਗੀ ਅਤੇ ਕਲੀਨ ਹੀ ਨਹੀਂ ਮੈਥੋਂ ਹੋਈਆਂ ਹੈਗੀਆਂ, ਠੰਡ 'ਚ ਘੋਲੀ ਹੋ ਗਈ। ਨੀਚੇ ਸਫਾਈ ਹੁੰਦੀ ਰਹਿੰਦੀ ਪਰ ਉੱਪਰ ਨਾ ਟੋਪ 'ਤੇ ਰੋਜ਼ ਰੋਜ਼ ਸਫਾਈ ਨਹੀਂ ਹੁੰਦੀ।
ਇੱਧਰ ਬਣ ਰਹੇ ਨੇ ਪੋਪਕੋਰਨ। ਫਿਰ ਜੋ ਬੱਚੇ ਹੁੰਦੇ ਆ ਨਾ ਘਰੇ, ਡਿਮਾਂਡ ਆਉਂਦੀ ਰਹਿੰਦੀ ਹੈ ਬੱਚਿਆਂ ਦੀ, ਮੰਮਾ ਆਹ ਬਣਾ ਦਿਉ, ਮੰਮਾ ਆਹ ਬਣਾ ਦਿਉ, ਮੰਮਾ ਆਹ ਬਣਾ ਦਿਉ। ਨਾਲ ਮੰਮਾ ਵੀ ਖਾਂਦੀ ਆ ਫਿਰ, ਮੰਮਾ ਵੀ, ਮੰਮਾ ਦਾ ਵੀ ਜੀਅ ਕਰਦਾ ਫਿਰ ਖਾਣ ਨੂੰ। ਜਦੋਂ ਬੱਚੇ ਨਹੀਂ ਹੁੰਦੇ ਫਿਰ ਨਾ ਤਾਂ ਕੁਛ ਬਣਾਉਣ ਨੂੰ ਦਿਲ ਕਰਦਾ ਅਤੇ ਖਾਣ ਕਣੀ ਫਿਰ ਆਪੇ ਸਰ ਜਾਂਦਾ, ਕੁਛ ਬਣਾਉਣ ਨੂੰ ਤਾਂ ਖਾਣਾ ਵੀ ਨਹੀਂ ਹੁੰਦਾ। ਜਦੋਂ ਬੱਚੇ ਹੁੰਦੇ ਫਿਰ ਬਣਦਾ ਵੀ ਬੱਚਿਆਂ ਵਾਸਤੇ ਅਤੇ ਆਪ ਤੋਂ ਵੀ ਖਾਧਾ ਜਾਂਦਾ। ਅਤੇ ਦੇਸੀ ਘਿਓ ਵਿੱਚ ਗਰਮ ਗਰਮ ਪੋਪਕੋਰਨ ਇੰਨੇ ਜ਼ਿਆਦਾ ਟੇਸਟੀ ਲੱਗਦੇ ਨੇ, ਗਰਮ ਗਰਮ ਹੀ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ, ਪੋਲੇ ਪੋਲੇ ਬਣਦੇ ਦੇਸੀ ਘਿਓ ਵਿੱਚ।
ਉੱਪਰ ਪਾ ਦੀ ਮੈਂ ਪਿਰੀ ਪਿਰੀ ਮਸਾਲਾ। ਉਹਨੂੰ ਪਿਰੀ ਪਿਰੀ ਫਲੇਵਰ ਬਹੁਤ ਜ਼ਿਆਦਾ ਪਸੰਦ ਹੈ ਨਾ, ਉਹ ਪੋਪਕਰਨ ਦੇ ਉੱਪਰ ਪਿਰੀ ਪਿਰੀ ਮਸਾਲਾ ਪਾ ਕੇ ਖਾਂਦਾ। ਬੇਟੇ ਨੇ ਮੰਗਵਾਈ ਪੋਪਕਰਨ, ਮੈਂ ਵੀ ਲਿਆਈ, ਗਰਮ ਗਰਮ ਸਵਾਦ ਲੱਗਦਾ। ਫਿਰ ਮੈਂ ਸੈਰ ਕਰਨ ਲੱਗਦੀ ਹਾਂ, ਸਾਢੇ ਪੰਜ ਹੋਣ ਵਾਲੇ ਨੇ, ਸੈਰ ਕਰਦੀ ਹਾਂ। ਕਈ ਦਿਨ ਹੋ ਗਏ ਪ੍ਰੋਪਰ ਸੈਰ ਜਿਹੀ ਨਹੀਂ ਕਰੀ ਹੈਗੀ। ਬੱਚਿਆਂ ਦੇ ਬਹਾਨੇ ਨਾਲ ਚੀਜ਼ਾਂ ਖਾਧੀਆਂ ਜਾਂਦੀਆਂ ਨਹੀਂ, ਆਪਦਾ ਤਾਂ ਜੀਅ ਨਹੀਂ ਕਰਦਾ, ਚੀਜ਼ ਪਈ ਰਹੂਗੀ ਪਰ ਆਪ ਤੋਂ ਹਿੰਮਤ ਨਹੀਂ ਪੈਂਦੀ ਬਣਾ ਲਈਏ ਅਤੇ ਖਾ ਲਈਏ। ਨਹੀਂ ਆਪਦੇ ਆਪ ਬਸ ਉਹੀ ਦਾਲ ਰੋਟੀ ਚੱਲਦੀ ਬਸ। ਬੱਚਿਆਂ ਨਾਲ ਜੀਅ ਕਰਦਾ ਬਣਾਉਣ ਨੂੰ ਅਤੇ ਖਾਣ ਨੂੰ ਵੀ ਜੀਅ ਕਰਦਾ। ਤਾਂ ਹੀ ਦਵਿੰਦਰ ਮੈਨੂੰ ਕਹਿੰਦੇ ਸੀ, ਕਹਿੰਦੇ ਮੈਨੂੰ ਤਾਂ ਵੀ ਭੁੱਖਾ ਮਾਰੇਂਗੀ, ਮੈਨੂੰ ਤਾਂ ਹੁਣ ਕੁਛ ਨਹੀਂ ਦਿੰਦੇ, ਜਵਾਕ ਕਾਹਦੇ ਵਾਗੇ, ਮੈਨੂੰ ਤਾਂ ਕੁਛ ਨਹੀਂ ਬਣਾ ਕੇ ਦਿੰਦੀ। ਟਾਈਮ ਹੋ ਰਿਹਾ ਸਾਢੇ ਪੰਜ ਦਾ, ਮੈਂ ਆ ਗਈ ਵੋਕ ਕਰਨ। ਸਬਜ਼ੀ ਬਣਾਈ, ਪਿਆਜ਼ ਛਿੱਲ ਕੇ ਰੱਖਿਆ, ਆਟਾ ਗੁੰਨਣਾ ਰਹਿ ਗਿਆ, ਆਟਾ ਸ਼ਾਮ ਨੂੰ ਵੋਕ ਕਰਕੇ ਜਾ ਕੇ ਗੁੰਨੂਗੀ ਆਟਾ। ਮੈਂ ਚਲੋ ਵੋਕ ਕਰਿਆ ਮੈਂ, ਮੌਸਮ ਵੀ ਬਹੁਤ ਵਧੀਆ, ਬੱਦਲਵਾਈ ਜਿਹੀ ਹੋਈ ਵੀ ਆ, ਕਰਦੀ ਹਾਂ ਵੋਕ। ਟਾਈਮ ਹੋ ਰਿਹਾ ਨੌ ਵਜੇ ਦਾ, ਕੰਮ ਸਾਰੇ ਹੋ ਗਏ ਫਿਨਿਸ਼। ਦਹੀਂ ਵੀ ਮੈਂ ਨਹੀਂ ਜਮਾਉਣੀ, ਦਹੀਂ ਕੁਛ ਜਮਾਈ ਹੋਈ ਪਈ ਹੈ, ਕੁਛ ਅੱਜ ਦਵਿੰਦਰ ਮਾਨਸਾ ਤੋਂ ਲਿਆਏ, ਕਿਉਂਕਿ ਕਈ ਵਾਰ ਨਾ ਦੁੱਧ ਦੀ ਸ਼ੋਰਟੇਜ ਹੋ ਜਾਂਦੀ ਹੈਗੀ। ਤਿੰਨ ਕਿਲੋ ਦੁੱਧ ਲੈਂਦੇ ਹਾਂ ਅਸੀਂ, ਅਤੇ ਇਸ ਕਰਕੇ ਦਵਿੰਦਰ ਤੋਂ ਅਸੀਂ ਮਾਨਸਾ ਤੋਂ ਦਹੀਂ ਮੰਗਵਾ ਲਈ। ਕਈ ਵਾਰ ਕਿੱਲੋ ਕੁ ਦਹੀਂ ਮੰਗਵਾ ਮੰਗਵਾ ਲੈਂਦੇ ਹੁੰਦੇ ਬਾਹਰੋਂ, ਦੁੱਧ ਉਹਨਾਂ ਨੂੰ ਕਹਿ ਦੀ ਦੁੱਧ ਐਕਸਟਰਾ ਮਿਲ ਜਾਂਦਾ। ਤਾਂ ਫਿਰ ਜਿਵੇਂ ਕੱਲ੍ਹ ਮਿਸਤਰੀ ਲੱਗਿਆ ਸੀ, ਚਾਹ ਕਈ ਵਾਰ ਬਣ ਗਈ, ਖੇਤ ਕੰਮ ਕਰਿਆ ਕੱਲ੍ਹ ਮਿਸਤਰੀ ਨੇ, ਕਈ ਵਾਰ ਚਾਹ ਬਣ ਗਈ, ਉਸ ਦਿਨ ਥੋੜ੍ਹੀ ਜਿਹੀ ਦੁੱਧ ਦੀ ਸ਼ੋਰਟੇਜ ਲੱਗ ਜਾਂਦੀ ਹੁੰਦੀ ਹੈ, ਅਤੇ ਇਸ ਕਰਕੇ ਫਿਰ ਦਹੀਂ ਅਸੀਂ ਬਾਜ਼ਾਰ ਤੋਂ ਮੰਗਵਾ ਲੈਂਦੇ ਹਾਂ ਅਤੇ ਸੈਟਿੰਗ ਜਿਹੀ ਆ ਜਾਂਦੀ। ਜ਼ਿਆਦਾ ਲੋੜ ਰਹੇ, ਚਲੋ ਪਿੰਡ 'ਚ ਰਹਿੰਦੇ ਮਿਲ ਜਾਂਦਾ ਹੀ, ਕੋਈ ਗੱਲ ਨਹੀਂ ਹੈਗੀ। ਅਤੇ ਦਹੀਂ ਵੀ ਮੈਂ ਜਮਾਉਣੀ ਸਵੇਰ ਵਾਸਤੇ, ਕੋਈ ਚਣੇ ਵਗੈਰਾ ਵੀ ਨਹੀਂ ਕੁਛ ਭੇਣੇ ਹੈਗੇ, ਕੋਈ ਕੰਮ ਨਹੀਂ ਕਿਚਨ ਦਾ ਹੈਗਾ ਹੁਣ ਮੇਰਾ ਆਲਮੋਸਟ ਡਨ ਹੈ, ਹੈ ਨਾ। ਨਹੀਂ ਤਾਂ ਇਹ ਹੁੰਦਾ ਕਿਚਨ ਦਾ ਖਾਣਾ ਦਾਣਾ ਕਰਕੇ, ਕਿਚਨ ਸਾਫ਼ ਕਰਕੇ, ਕੋਈ ਸਵੇਰ ਵਾਸਤੇ ਮੋਰਨਿੰਗ ਵਾਸਤੇ ਕੋਈ ਚਣੇ, ਰਾਜਮਾਂਹ ਜੋ ਵੀ ਕੁਛ ਆਪਾਂ ਭਿਉਣੇ ਨੇ ਜਾਂ ਦਹੀਂ ਜਮਾਉਣੀ, ਉਹ ਕੰਮ ਹੁੰਦਾ, ਪਰ ਅੱਜ ਮੇਰਾ ਕੁਛ ਕੰਮ ਨਹੀਂ ਹੈਗਾ। ਸੋ ਵੀਡੀਓ ਹੀ ਹੁਣ ਕਰਦੇ ਐਂਡ। I hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਥੋੜ੍ਹੀ ਜਿਹੀ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਤੇ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then good bye and ਸਤਿ ਸ਼੍ਰੀ ਅਕਾਲ।